ਹਲਕਾ ਵਿਧਾਇਕ ਬਲਕਾਰ ਸਿੱਧੂ ਦੀ ਹਲਕਾ ਰਾਮਪੁਰਾ ਫੂਲ ਪ੍ਰਤੀ ਮਿਹਨਤ ਤੇ ਲੋਕਾਂ ਵਿੱਚ ਬਣੇ ਆਮ ਆਦਮੀ ਪਾਰਟੀ ਪ੍ਰਤੀ ਵਿਸ਼ਵਾਸ ਦੇ ਚਲਦਿਆਂ ਨਗਰ ਕੌਂਸਲ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਵਿਰੋਧੀਆਂ ਨੂੰ ਪਛਾੜ ਕੇ ਰੱਖ ਦਿੱਤਾ ਹੈ। ਚੋਣਾਂ ਦੇ ਚਲਦਿਆਂ ਵਾਰਡ ਨੰਬਰ 4 ਦੇ ਉਮੀਦਵਾਰ ਜਸਪਾਲ ਸਿੰਘ ਜੱਸੂ, ਵਾਰਡ ਨੰਬਰ 9 ਦੀ ਉਮੀਦਵਾਰ ਕਿਰਨ ਰਾਣੀ ਅਤੇ ਵਾਰਡ ਨੰਬਰ 13 ਦੀ ਉਮੀਦਵਾਰ ਰਵਿੰਦਰ ਕੌਰ ਉਰਫ ਰੂਬੀ ਢਿੱਲੋਂ ਨੂੰ ਵੋਟਰਾਂ ਦਾ ਪੂਰਨ ਸਹਿਯੋਗ ਮਿਲ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਭ ਤੋਂ ਪਹਿਲਾਂ ਸਾਰੇ ਮੇਰੇ ਵਾਰਡ ਵਾਸੀਆਂ ਨੂੰ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਜੀ ਕਿ ਮੈਨੂੰ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਟਿਕਟ ਦੇ ਕੇ ਕੈਂਡੀਡੇਟ ਬਣਾਇਆ ਗਿਆ ਤੇ ਮੈਂ ਧੰਨਵਾਦ ਕਰਦਾ ਮੇਰੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵੱਡਾ ਵਿਸ਼ਵਾਸ ਕੀਤਾ ਜੀ। ਤੇ ਬਾਕੀ ਮੈਂ ਢੀਂਗਰਾ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਕੰਪੇਨਿੰਗ ਆ, ਉਹ ਲਗਾਤਾਰ ਚੱਲ ਰਹੀ ਆ ਔਰ ਇਸ ਸਾਡੀ ਕੰਪੇਨਿੰਗ ਨੂੰ ਜਿਉਂ ਜਿਉਂ ਅਸੀਂ ਕੰਪੇਨਿੰਗ ਦੇ ਵਿੱਚ ਅਗਾਂਹ ਵੱਧਦੇ ਜਾਂਦੇ ਆ, ਮਤਲਬ ਸਾਡਾ ਹੁੰਗਾਰਾ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਦਿਨ ਦਿਨ ਮਤਲਬ ਹਰ ਦਿਨ ਨਵੇਂ ਸਾਥੀ ਸਾਡੇ ਨਾਲ ਜੁੜ ਰਹੇ ਆ, ਨਵੀਆਂ ਸਾਡੀਆਂ ਵੋਟਾਂ ਜੁੜ ਰਹੀਆਂ ਔਰ ਕਈ ਭਰਾ ਸਾਨੂੰ ਸਾਡੇ ਦਫ਼ਤਰ 'ਚ ਆ ਕੇ ਵੀ ਸਾਨੂੰ ਵਿਸ਼ਵਾਸ ਦਵਾ ਕੇ ਗਏ ਆ ਕਿ ਅਸੀਂ ਤੁਹਾਡੇ ਨਾਲ ਆ।
ਜੀ ਜੱਸੂ ਜੀ, ਵਾਰਡ ਦੇ ਕਿਹੜੇ ਇਹੋ ਜਿਹੇ ਕੰਮ ਹੈ ਜਿਹੜੇ ਅਧੂਰੇ ਪਏ ਆ, ਲਟਕੇ ਪਏ ਆ, ਔਰ ਤੁਸੀਂ ਐਮਸੀ ਬਣਨ ਤੋਂ ਬਾਅਦ ਕਿਹੜੇ ਕਿਹੜੇ ਕੰਮ ਕਰਵਾਓਗੇ?
ਦੇਖੋ ਜੀ, ਮੈਂ ਤਾਂ ਆਪਣੇ ਮੂੰਹੋਂ ਬਹੁਤ ਕੁਝ ਗਿਣਾ ਸਕਦਾ, ਕਹਿ ਸਕਦਾ, ਪਰ ਮੈਂ ਤੁਹਾਨੂੰ ਇਹ ਕਹਿੰਦਾ ਵੀ ਆਹ ਮੇਰੇ ਨਾਲ ਸਪੋਰਟਰ ਬੈਠੇ ਆ, ਨਾਲ ਮੇਰੇ ਵੋਟਰ ਵੀ ਆ, ਸਪੋਰਟਰ ਵੀ ਆ, ਮੇਰੇ ਤੋਂ ਵੱਧ ਤੁਹਾਨੂੰ ਇਹ ਦੱਸ ਦੇਣਗੇ ਜੀ। ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਵੀ ਆ ਔਰ ਯਕੀਨ ਵੀ ਆ ਔਰ ਮੇਰੇ ਨਾਲ ਵੀ ਨੇ।
ਹਾਂਜੀ ਰੋਬਨ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਪਹਿਲਾਂ ਅਸੀਂ ਬਾਈ ਨਾਲ ਇਹੀ ਵਾਅਦਾ ਕੀਤਾ ਵੀ ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਵਾਰਡ 4 ਨੰਬਰ ਹੈ, ਇਹ ਨਸ਼ਾ ਮੁਕਤ ਕਰਨਾ। ਨਾ ਤਾਂ ਇੱਥੇ ਨਸ਼ਾ ਆਪਾਂ ਆਉਣ ਦੇਣਾ ਤੇ ਨਾ ਹੀ ਕਿਸੇ ਨੂੰ ਇੱਥੇ ਕੋਈ ਵੇਚਣ ਦੇਣਾ। ਜਿੰਨਾ ਵੀ ਯੂਥ ਆਪਣਾ ਕੋਈ ਵਿਗੜਿਆ ਹੋਇਆ, ਕੋਈ ਗਲਤ ਰਾਹ ਜਾ ਰਿਹਾ, ਉਹਨੂੰ ਸਹੀ ਰਾਹ ਪਾਉਣਾ, ਕੰਮਕਾਰ ਦੇ ਰਾਹ ਤੇ ਲਾਉਣਾ, ਠੀਕ ਹੈ। ਉਹ ਆਪਦੀ ਰੋਜੀ ਰੋਟੀ ਆਪ ਕਮਾ ਕੇ ਕਰ ਸਕਣ, ਕੋਈ ਚੋਰੀ ਡਕੈਤੀ ਕੋਈ ਹੋਰ ਨਾ ਕਰਨ, ਠੀਕ ਹੈ ਜੀ। ਤੇ ਸਭ ਤੋਂ ਵੱਡੀ ਸਾਡੀ ਮੰਗ ਇਹ ਹੈ ਵੀ ਇੱਥੇ ਵਾਰਡ ਦੇ ਵਿੱਚ ਸਾਡਾ ਇੱਕ ਦਫ਼ਤਰ ਬਣਾਇਆ ਜਾਵੇ, ਜਿੱਥੋਂ ਕਿ ਕੋਈ ਗਰੀਬ ਬੰਦਾ ਕੋਈ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਿਹਾ, ਉਹਦੇ ਕੰਮ ਇੱਥੇ ਬੈਠੇ ਬੈਠੇ ਹੋ ਜਾਣ। ਜਿਵੇਂ ਛੋਟੇ ਛੋਟੇ ਕੰਮ ਹੈ ਜੀ, ਪੈਨ ਕਾਰਡ ਅਪਲਾਈ ਕਰਨਾ, ਕਿਸੇ ਨੂੰ ਕੋਈ ਆਪਦਾ ਵੋਟਰ ਕਾਰਡ ਕਢਾਉਣਾ, ਠੀਕ ਹੈ, ਕਿਸੇ ਨੇ ਕੋਈ ਆਪਦਾ ਆਧਾਰ ਕਾਰਡ ਅਪਡੇਟ ਕਰਨਾ ਹੈ, ਉਹ ਸਾਡੇ ਕੰਮ ਹੁੰਦੇ ਨਹੀਂ ਜੀ। ਤਾਂ ਸਾਡਾ ਉਹ ਇੱਥੇ ਦਫ਼ਤਰ ਬਣਾਇਆ ਜਾਵੇ ਤਾਂ ਜਿਹਦੇ ਉਹ ਨਾਲ ਦੀ ਨਾਲ ਉਹਦਾ ਹੱਲ ਹੋ ਜੇ ਤੇ ਨਾਲ ਦੀ ਨਾਲ ਉਹਦਾ ਸੋਲੂਸ਼ਨ ਨਾਲ ਹੀ ਮਿਲ ਜੇ। ਇਹੀ ਮੰਗ ਹੈ ਜੀ ਸਾਡੀ ਤਾਂ।
ਵਾਰਡ ਵਾਸੀਆਂ ਨੂੰ ਬੇਨਤੀ ਹੈ, 21 ਦਸੰਬਰ ਦਿਨ ਸ਼ਨੀਵਾਰ ਨੂੰ ਚੋਣ ਨਿਸ਼ਾਨ ਝਾੜੂ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ।